ਅਗਰ ਰੋਜ਼ਾਨਾ ਤੁਹਾਡੇ ਵੀ ਬੱਚੇ ਫੋਨਾਂ ਤੇ ਗੇਮ ਖੇਡਦੇ ਨੇ, ਕਈ ਕਈ ਘੰਟੇ ਗੇਮ 'ਚ ਰੁੱਝੇ ਰਹਿੰਦੇ ਨੇ, ਤਾਂ ਖਬਰ ਤੁਹਾਡੇ ਵਾਸਤੇ ਵੇਖਣੀ ਬਹੁਤ ਜ਼ਰੂਰੀ ਹੈ। ਜਿੰਨੇ ਵੀ ਮਾਪੇ ਨੇ, ਉਹ ਜ਼ਰੂਰ ਧਿਆਨ ਦੇਣ, ਤੁਹਾਡੇ ਬੱਚਿਆਂ ਦੇ ਨਾਲ, ਤੁਹਾਡੇ ਨਾਲ ਪੈਸਿਆਂ ਦੀ ਵੱਡੀ ਠੱਗੀ ਵੱਜ ਸਕਦੀ ਹੈ, ਕਿਉਂਕਿ ਅੱਜ ਮੋਹਾਲੀ ਸਾਈਬਰ ਪੁਲਿਸ ਨੇ ਇੱਕ ਵੱਡੇ ਗਰੋਹ ਨੂੰ ਕਾਬੂ ਕੀਤਾ ਹੈ, ਪਰਦਾਫਾਸ਼ ਕੀਤਾ ਹੈ, ਜੋ ਕਿ ਗੇਮਿੰਗ ਐਪ ਆਪਰੇਟ ਕਰ ਰਿਹਾ ਸੀ। ਉਹਨਾਂ ਨੇ ਹੁਣ ਤੱਕ ਭੋਲੇ ਭਾਲੇ ਨੌਜਵਾਨ ਮੁੰਡੇ ਕੁੜੀਆਂ ਲੋਕਾਂ ਦੇ ਨਾਲ ਤਿੰਨ ਕਰੋੜ ਰੁਪਏ ਤੱਕ ਦੀ ਠੱਗੀ ਮਾਰ ਦਿੱਤੀ ਹੈ। ਤੇ ਉਹਨਾਂ ਕੋਲੋਂ ਜਦੋਂ ਪੁਲਿਸ ਨੇ ਰੇਡ ਕੀਤੀ ਹੈ ਤਾਂ ਉਹਨਾਂ ਕੋਲ ਤੁਸੀਂ ਦੇਖੋ ਵੀਹ ਮੋਬਾਈਲ ਫੋਨ, ਤਿੰਨ ਲੈਪਟਾਪ, ਇਕਤਾਲੀ ਬੈਂਕਾਂ ਦੇ ਏਟੀਐਮ, ਨੌਂ ਚੈੱਕ ਬੁੱਕਾਂ। ਤੁਸੀਂ ਦੇਖੋ ਕਿ ਇੰਨਾ ਸਮਾਨ ਇਹਨਾਂ ਕੋਲ ਬਰਾਮਦ ਹੋਇਆ। ਇੱਕ ਵਿਅਕਤੀ ਹਰਿਆਣੇ ਦਾ, ਦੋ ਗੁਜਰਾਤ ਦੇ, ਜੋ ਕਿ ਰੋਜ਼ਾਨਾ ਇਸ ਮੋਹਾਲੀ ਇਲਾਕੇ ਦੇ ਵਿੱਚ ਗੇਮਿੰਗ ਐਪਾਂ ਨੂੰ ਆਪਰੇਟ ਕਰ ਰਹੇ ਸੀ। ਇੱਕ ਕਿਰਾਏ ਦੇ ਉੱਤੇ ਰੂਮ ਲਿਆ ਹੋਇਆ ਸੀ। ਕਿਸੇ ਨੂੰ ਕੋਈ ਸ਼ੱਕ ਨਹੀਂ ਸੀ ਕਿ ਇਸ ਕਮਰੇ ਦੇ ਵਿੱਚ, ਇਸ ਰੂਮ ਦੇ ਵਿੱਚ ਇਸ ਤਰੀਕੇ ਦਾ ਫਰਾਡ ਚੱਲ ਰਿਹਾ, ਇਸ ਤਰੀਕੇ ਦੀ ਠੱਗੀ ਚੱਲ ਰਹੀ ਹੈ। ਦੱਸ ਦਿੰਦੇ ਹਾਂ, ਜਦੋਂ ਪੁਲਿਸ ਨੇ ਰੇਡ ਕੀਤੀ ਤਾਂ ਉਸ ਤੋਂ ਬਾਅਦ ਇਹ ਸਾਰਾ ਕੁਝ ਪਰਦਾਫਾਸ਼ ਹੋਇਆ। ਤਾਂ ਇਸ ਨੂੰ ਲੈ ਕੇ ਐਸਐਸਪੀ ਮੋਹਾਲੀ ਨੇ ਇਸ ਪੂਰੇ ਮਾਮਲੇ ਬਾਰੇ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣੋ।
ਮੋਹਾਲੀ ਪੁਲਿਸ ਦਾ ਜਿਹੜਾ ਸਾਈਬਰ ਸੈੱਲ ਹੈਗਾ ਜੀ, ਉਹਨਾਂ ਵੱਲੋਂ ਇੱਕ Online ਗੇਮਿੰਗ ਦੇ ਉੱਪਰ ਫਰਾਡ ਕਰਕੇ ਲੋਕਾਂ ਨਾਲ ਲੋਕਾਂ ਦਾ ਪੈਸਾ ਜਿਹੜਾ ਠੱਗਿਆ ਜਾ ਰਿਹਾ ਸੀਗਾ, ਉਸ ਕਾਲ ਸੈਂਟਰ ਨੂੰ ਬਸਟ ਕੀਤਾ ਗਿਆ ਜੀ। ਸਨੀ ਐਨਕਲੇਵ ਦੇ ਵਿੱਚ ਇੱਕ ਘਰ ਕਿਰਾਏ ਤੇ ਲੈ ਕੇ ਤਿੰਨ ਬੰਦੇ ਜਿਹੜੇ ਹੈਗੇ ਆ, ਇੱਕ Online ਗੇਮਿੰਗ ਐਪ ਦੇ ਥਰੂ ਉਹਨਾਂ ਤੋਂ ਕੋਇਨਸ ਔਰ ਉਹਦੇ ਕੋਇਨਸ ਦੇਣ ਲਈ ਅੱਗੇ ਅ, ਉਹਨਾਂ ਤੋਂ ਪੈਸੇ ਲੈਂਦੇ ਸੀਗੇ ਜੀ। ਉਹਦੇ 'ਚ ਅਸੀਂ ਇਹਨੂੰ ਕਾਲ ਸੈਂਟਰ ਨੂੰ ਬਸਟ ਕੀਤਾ। ਤਿੰਨ ਜਿਹੜੇ ਬੰਦੇ ਹੈਗੇ ਇਹਦੇ ਵਿੱਚ ਫੜੇ ਗਏ ਆ, ਅਕਸ਼ੇ ਕੁਮਾਰ, ਸਿਤੇਸ਼ ਔਰ ਚੇਤਨ। ਇਹ ਹਰਿਆਣਾ, ਇੱਕ ਬੰਦਾ ਹਰਿਆਣੇ ਦਾ ਰਹਿਣ ਵਾਲਾ, ਦੋ ਗੁਜਰਾਤ ਦੇ ਰਹਿਣ ਵਾਲੇ ਆ ਜੀ। ਤਕਰੀਬਨ ਡੇਢ ਤੋਂ ਦੋ ਮਹੀਨੇ ਤੋਂ ਇਹ ਕਾਲ ਸੈਂਟਰ ਇੱਥੇ ਚੱਲ ਰਿਹਾ ਸੀਗਾ ਤੇ ਜਿਹੜੀ ਟੋਟਲ ਇਹਦੇ 'ਚ ਰਿਕਵਰੀ ਹੈਗੀ ਹੈ ਵੀਹ ਮੋਬਾਈਲ ਫੋਨ, ਤਿੰਨ ਲੈਪਟਾਪ, ਇਕਤਾਲੀ ਬੈਂਕਾਂ ਦੇ ਏਟੀਐਮ ਕਾਰਡ ਤੇ ਨੌਂ ਚੈੱਕ ਬੁੱਕਸ ਸਾਨੂੰ ਮਿਲੀਆਂ। ਜਿੰਨੇ ਕੁ ਅਸੀਂ ਬੈਂਕ ਖਾਤੇ ਦੇਖੇ ਆ, ਪੰਤਾਲੀ ਦੇ ਕਰੀਬ ਹਲੇ ਤੱਕ ਅਸੀਂ ਆਇਡੈਂਟੀਫਾਈ ਕਰ ਲਏ ਕਿ ਇਹਨਾਂ ਦੇ ਬੈਂਕ ਖਾਤੇ ਮਿਲੇ ਹੈਗੇ ਆ, ਜਿਨ੍ਹਾਂ 'ਚ ਤਕਰੀਬਨ ਤਿੰਨ ਕਰੋੜ ਤੋਂ ਜ਼ਿਆਦਾ ਦੀ ਠੱਗੀ ਅਲੱਗ-ਅਲੱਗ ਇਹਨਾਂ ਨੇ ਲੋਕਾਂ ਨਾਲ ਮਾਰੀ ਹੋਈ ਸੀਗੀ। ਇੱਕ ਇਹ ਸੀ ਔਰ ਇਹਦੇ ਜਿਹੜੇ ਵਿਕਟਿਮ ਸਾਡੇ ਹੈਗੇ ਆ ਜੀ, ਸਾਰੇ ਪੈਨ ਇੰਡੀਆ ਹੈਗੇ। ਇੱਕ ਇੰਪੋਰਟੈਂਟ ਇਹ ਸੀਗਾ। ਸੈਕੰਡਲੀ ਜੀ, ਇੱਕ ਡਿਜੀਟਲ ਅਰੈਸਟ ਦੀ ਪ੍ਰੀਵੈਂਸ਼ਨ ਹੋਈ ਹੈਗੀ ਹੈ। ਇੱਕ ਅੱਸੀ ਸਾਲ ਦੀ ਲੇਡੀ ਹੈ, ਮੋਹਾਲੀ ਫੇਸ ਦੋ ਦੀ ਰਹਿਣ ਵਾਲੀ, ਜਿਨ੍ਹਾਂ ਨੂੰ ਕਿ ਇੱਕ ਤਰ੍ਹਾਂ ਨਾਲ ਦੋ ਦਿਨ ਲਈ ਡਿਜੀਟਲ ਅਰੈਸਟ ਕੀਤਾ ਗਿਆ ਤੇ ਦੋ ਕਰੋੜ ਰੁਪਏ ਦੀ ਡਿਮਾਂਡ ਕੀਤੀ ਗਈ। ਉਹਨਾਂ ਨੇ ਜਦੋਂ ਬੈਂਕ ਮੈਨੇਜਰ ਤੋਂ ਬਾਰ-ਬਾਰ ਕਿਹਾ ਵੀ ਕਿਸੇ ਖਾਤੇ 'ਚ ਮੇਰੇ 'ਚ ਇੰਨੇ ਪੈਸੇ ਟ੍ਰਾਂਸਫਰ ਕਰ ਦਿਓ, ਤਾਂ ਉਹਨਾਂ ਨੂੰ ਸ਼ੱਕ ਪਿਆ। ਉਹਨਾਂ ਨੇ ਪੁਲਿਸ ਨੂੰ ਇੰਟੀਮੇਟ ਕੀਤਾ ਤੇ ਅਸੀਂ ਜਾ ਕੇ ਜਿਹੜਾ ਡਿਜੀਟਲ ਅਰੈਸਟ ਦਾ ਇੱਕ ਉਹ ਚੱਲ ਰਿਹਾ ਸੀਗਾ, ਇਹ ਸਾਈਬਰ ਸੈੱਲ ਨੇ ਬਸਟ ਕੀਤਾ ਮਾਡਲ ਤੇ ਉਹਦੇ 'ਚ ਵੀ ਇੱਕ ਅਟੈਂਪਟ ਦੀ ਐਫ ਆਈ ਆਰ ਜਿਹੜੀ ਰਜਿਸਟਰ ਕੀਤੀ ਗਈ ਹੈ। ਅੱਗੇ ਉਹਨਾਂ ਨੂੰ ਬੰਦਿਆਂ ਨੂੰ ਫੜਨ ਦੀ ਜਿਹੜੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਆਇਡੈਂਟੀਫਾਈ ਕਰਕੇ ਉਹਨਾਂ ਦੇ ਆਈਪੀ ਵਗੈਰਾ ਲੈ ਕੇ ਬੰਦਿਆਂ ਨੂੰ ਟਰੇਸ ਕਰ ਲਈਏ ਜੀ।
ਸਰ, ਫਲੈਟ ਕਿਹਦੇ ਨਾਮ ਤੇ ਲਿਆ ਸੀ, ਕਿਸ ਹਾਂਜੀ।
ਕਿਹੜਾ, ਪਹਿਲਾ ਵਾਲਾ? ਹਾਂਜੀ, ਨਹੀਂ, ਇਹ ਫਲੈਟ ਜਿਹੜਾ ਅਕਸ਼ੇ ਕੁਮਾਰ ਦਾ ਨੇ ਲਿਆ ਹੋਇਆ ਜੀ, ਹਲੇ ਆਪਾਂ ਵੈਰੀਫਾਈ ਕਰਨਾ ਹੈ ਵੀ ਮਾਲਕ ਦਾ ਕੋਈ ਰੋਲ ਹੈ ਇਹਦੇ 'ਚ, ਨਹੀਂ ਹੈ। ਕ੍ਰਿਮੀਨਲ ਹਿਸਟਰੀ ਵੈਸੇ ਨਾ ਤਿੰਨਾਂ ਦੀ ਹੈ ਨਹੀਂ ਹਲੇ ਤੱਕ ਕੋਈ, ਜਿੰਨੀ ਅਸੀਂ ਚੈੱਕ ਕੀਤੀ।
ਇਹ ਗੇਮਿੰਗ ਐਪ
ਫਰੀਜ਼ਿੰਗ ਜਿਵੇਂ ਆਪਣਾ ਲੱਗਿਆ ਹੋਇਆ, ਜਿਵੇਂ ਸਾਈਬਰ ਕ੍ਰਾਈਮ ਚੱਲ ਰਿਹਾ ਲਗਾਤਾਰ, ਇਸ ਨੂੰ ਲੈ ਕੇ ਕਈ ਜਿਹੜੇ ਬੈਂਕ ਅਧਿਕਾਰੀ ਨੇ, ਉਹਨਾਂ ਵੱਲੋਂ ਜਿਹੜੇ ਮਤਲਬ ਅਨਪੜ੍ਹ ਜਾਂ ਥੋੜੇ ਪੜ੍ਹ ਘੱਟ ਪੜ੍ਹੇ ਲਿਖੇ ਲੋਕ ਨੇ, ਉਹਨਾਂ ਦੇ ਅਕਾਊਂਟਸ ਧੱਕੇ ਨਾਲ ਫਰੀਜ਼ ਕਰਕੇ ਤੇ ਫਿਰ ਉਹਨਾਂ ਤੋਂ ਕੁਝ ਪੇ ਮਤਲਬ ਲੈ ਲੈ ਦੇ ਕੇ ਫਿਰ ਦੁਬਾਰਾ ਅਕਾਊਂਟ ਐਕਟਿਵ ਕਰ ਦਿੰਦੇ ਨੇ, ਤੇ ਉਸ ਤਰ੍ਹਾਂ ਹੀ ਕੋਈ ਕੰਪਲੇਂਟ?
ਨਹੀਂ, ਉਹ ਫਿਰ ਅਗਰ ਕੋਈ ਸਪੈਸੀਫਿਕ ਕੰਪਲੇਂਟ ਆਊਗੀ, ਉਹ ਸਾਈਬਰ ਕ੍ਰਾਈਮ ਤਾਂ ਨਹੀਂ ਹੋਇਆ ਉਹ ਵੈਸੇ, basically that is a fraud, but ਮੈਨੂੰ ਨਹੀਂ ਲੱਗਦਾ ਬੈਂਕ ਕੋਈ ਇਹੋ ਜਿਹਾ ਕੰਮ ਕਰਦਾ ਹੋਊਗਾ, ਬਟ ਜੇ ਕੋਈ particular case, case to case ਆਊਗਾ ਤਾਂ we will deal with that.
ਚਲੋ ਸਰ, ਇੱਕ ਛੋਟਾ ਜਿਹਾ ਕੁਐਸਚਨ ਹੈ, ਜੇ ਮੰਨ ਲਓ ਕਿਸੇ ਨਾਲ ਫਰਾਡ ਹੋ ਜਾਵੇ ਇੰਸਟੈਂਟਲੀ, ਸਭ ਤੋਂ ਪਹਿਲਾਂ
ਜੀ। ਸੀਗੇ, ਉਦੋਂ ਉਹਨਾਂ ਨੂੰ ਕੋਇਨਸ ਮਿਲਦੇ ਸੀਗੇ ਬੇਸਿਕਲੀ, ਉਹ ਨਾ ਉਹਨਾਂ ਨੂੰ ਕੋਇਨਸ ਦਿੰਦੇ ਸੀਗੇ ਉਹਨੇ ਜਿੰਨੇ ਹੁੰਦੇ ਹੈਗੇ ਜੀ, ਤੇ ਉਹਦੇ ਵਿੱਚ ਉਹ ਠੱਗੀ ਮਾਰੀ ਜਾ ਰਹੀ ਸੀ ਅਲਟੀਮੇਟਲੀ।
ਸਰ, ਜ਼ਿਆਦਾਤਰ ਸਾਰੇ ਦੂਸਰੀ ਸਟੇਟਾਂ ਦੇ ਹੀ ਬੰਦੇ ਇੱਥੇ ਆ ਕੇ ਆਪਰੇਟ ਕਰ ਰਹੇ ਨੇ। ਇਹ ਕੀ ਕਾਰਨ ਹੈ ਕਿ ਇਹਨਾਂ ਲਈ ਕਿਉਂ ਇਹ ਜਗ੍ਹਾ ਇੰਨੀ ਸੇਫ ਹੋ ਚੁੱਕੀ ਹੋਈ ਹੈ?
ਨਹੀਂ, ਸੇਫ ਤੱਕ ਨਹੀਂ ਕਹਿ ਸਕਦੇ ਆਪਾਂ, ਇਸ ਤਾਂ ਰੈਗੂਲਰਲੀ ਬਸਟ ਕਰ ਰਹੇ ਹਾਂ ਜੀ, ਲੇਕਿਨ ਇਹ ਹੈ ਵੀ ਜਿੱਥੇ ਵੀ ਰੈਪਿਡ ਅਰਬਨਾਈਜੇਸ਼ਨ ਹੁੰਦੀ ਹੈਗੀ ਆ, ਉੱਥੇ ਇਸ ਤਰ੍ਹਾਂ ਘਰ ਵਗੈਰਾ, ਫਲੈਟਸ ਕਿਰਾਏ ਤੇ ਮਿਲ ਜਾਂਦੇ ਈਜ਼ੀਲੀ, ਤੇ ਕੋਈ ਕ੍ਰਿਮੀਨਲ ਰਿਕਾਰਡ ਨਾ ਹੋਣ ਕਰਕੇ ਕਿਸੇ ਨੂੰ ਸ਼ੱਕ ਵੀ ਨਹੀਂ ਪੈਂਦਾ ਇਹਨਾਂ ਤੇ, ਤੇ ਜਿਵੇਂ ਜਿਵੇਂ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਵੀ ਬਸ
ਸਰ, ਕੈਸ਼ ਰਿਕਵਰੀ ਵੀ ਹੋਈ ਹੈ? ਕੋਈ ਕੈਸ਼ ਰਿਕਵਰੀ ਵੀ ਹੈ?
ਕੈਸ਼ ਰਿਕਵਰੀ ਨਹੀਂ ਹੈ, ਜਿਹੜੀ ਰਿਕਵਰੀ ਹੈਗੀ ਉਹ ਮੈਂ ਤੁਹਾਨੂੰ ਦੱਸੀ ਹੈਗੀ।
ਸਰ, ਜਿਹੜੇ ਪਹਿਲਾਂ ਕਾਲ ਸੈਂਟਰ ਸੀਗੇ, ਉਹਨਾਂ ਨਾਲ ਕੋਈ ਲਿੰਕ ਹੈਗਾ ਹੁਣ ਤੱਕ?
ਨਹੀਂ, ਉਸ ਤਰ੍ਹਾਂ ਦੀ ਉਸ ਉਸ ਤਰ੍ਹਾਂ ਦਾ ਹੀ ਮਾਡਸ ਆਪਰੈਂਡੀ ਹੈ ਇਹਨਾਂ ਦਾ, ਸਰਵਰ ਇਹਨਾਂ ਦਾ ਵੀ ਬਾਹਰ ਹੈ, so we are trying to check ਵੀ ਉਹਨਾਂ ਨੇ ਕੋਈ ਲਿੰਕ ਅਪ ਹੈ ਕਿ ਨਹੀਂ। ਲੇਕਿਨ ਹਾਲੇ ਤੱਕ ਕੋਈ ਇਸ ਤਰ੍ਹਾਂ ਦਾ ਲਿੰਕ ਹਾਲੇ ਤੱਕ
ਸਰ, ਕਿਹੜੀ ਕੰਟਰੀ ਤੋਂ ਸਰਵਰ?
ਸਰ, ਇਹਨਾਂ ਦੀ ਕੋਈ IT ਬੈਕਗ੍ਰਾਉਂਡ ਹੈ?
ਕਿਹੜੀ-
ਨਹੀਂ ਨਹੀਂ ਇਹਨਾਂ ਤੋਂ ਜਿਹੜਾ ਇੱਕ ਬੰਦਾ ਹੈ, ਉਹਦੀ ਬੀਬੀਏ ਕੀਤੀ ਹੋਈ ਹੈ ਉਹਨੇ।
ਸਰ, ਕਿਹੜੀ ਕੰਟਰੀ ਤੋਂ ਸਰਵਰ ਆਪਰੇਟ ਹੋ ਰਿਹਾ ਸੀਗਾ?
ਸਰਵਰ ਦੁਬਈ ਤੋਂ ਲੱਗ ਰਿਹਾ ਸਾਨੂੰ ਆਪਰੇਟ।